ਰੇਟ 'ਚ ਦੇਵਾਂਗੇ।
ਛੇ ਲੱਖ ਰੁਪਏ ਰੱਖੀ ਹੋਈ ਹੈ ਨਾ ਲੱਖ ਨੂੰ।
ਇਹਦੀ ਫਿਰ ਅੱਜ ਤਾਂ ਯਾਰ ਵਿਕਰੀ ਰੇਟ ਨੂੰ ਵੀ ਥੱਲੇ ਆ।
ਅੱਛਾ।
ਇਹਦੀ ਛੇ ਲੱਖ ਰੁਪਏ ਡਿਮਾਂਡ ਰੱਖੀ ਵੀ ਆ।
ਅੱਛਾ।
ਯਾਰ ਕਹਿੰਦਾ ਵੀ ਕਹਿੰਦੇ ਨਹੀਂ ਆ, ਪਰ ਅੱਜ ਧਮਾਕੇ ਵਾਲੀ ਗੱਲ ਕਰਦਾ, ਇੱਕੋ ਹੀ ਰੇਟ ਦੇ ਦਾਂਗੇ, ਨਹੀਂ ਮਿਲਣਾ ਯਾਰ ਸਾਰੀ ਮੰਡੀ ਚੋਂ, ਗਰੰਟੀ ਆ।
ਅੱਛਾ। ਹਾਂ। ਅੱਛਾ।
ਆਹ ਕੰਡੀਸ਼ਨ ਦੇ ਵਿੱਚ ਆਪਾਂ ਖਰੀਦ ਤੋਂ ਵੀ ਥੱਲੇ ਦੇ ਦਾਂਗੇ।
ਹਾਂ। ਅੱਛਾ।
ਤੂੰ ਸੋਚ ਵੀ ਯਾਰ ਕਿੰਨੇ ਦਾ ਦੇ ਦਾਂਗੇ। ਇਹ ਮੈਂ ਅੱਜ ਦੀ ਕਹੀ ਨਹੀਂ ਸੀ ਇਹ ਗੱਲ, ਆਪਾਂ ਕਰਦੇ ਨਹੀਂ ਹੁੰਦੇ ਮਾਣ, ਪਰ ਅੱਜ ਹੈਗਾ ਮਣੀ ਰਾਮ ਵੀ ਕਰਾਂਗੇ ਕੁਛ ਨਾ।
ਕਰਦਾ ਨਹੀਂ ਹੁੰਦਾ। ਮੈਂ ਕਹਤਾ ਪੰਜ ਪਚੱਤਰ,
ਹੋਰ ਘੱਟ ਕਰ ਲਾ,
ਪੰਜ ਪਚੱਤਰ ਹੋਰ ਥੱਲੇ ਆ ਜਾ,
ਘਟਾ ਲਾ ਯਾਰ, ਅੱਜ ਤੈਨੂੰ ਖੁੱਲੀਆਂ ਆਫਰਾਂ।
ਪੰਜ ਪੈਂਹਠ ਕਰਦੇ ਆ,
ਸਾਢੇ ਪੰਜ ਦਾ ਦੇ ਦੂੰਗਾ,
ਸਾਢੇ ਪੰਜ ਲੱਖ ਰੁਪਏ ਦਾ
ਜ਼ਿੰਦਗੀ 'ਚ ਕਿਤੇ ਨਹੀਂ ਮਿਲਦਾ।
ਨਹੀਂ ਮਿਲਦਾ ਬਾਈ।
ਇਹ ਵੈਸਾਖੀ ਔਫਰ ਹੈ, ਆਹ ਚੱਕ ਵੈਸਾਖੀ ਔਫਰ। ਸਾਢੇ ਪੰਜ ਲੱਖ ਦਾ ਇੱਕ ਰੁਪਿਆ ਘੱਟ ਨਹੀਂ ਹੋਣਾ। ਜੇ ਹਜੇ ਵੀ ਸੋਚੋਗੇ ਨਾ ਵੀ ਇਦੂ ਸਸਤਾ।
ਹਾਂ, ਨਹੀਂ ਹੈ ਇਹਨਾਂ ਦੀ, ਤੇ ਉਹ ਆਪਾਂ ਜਾਣਕਾਰੀ ਲੈਂਦੇ ਕੁਲਵੀਰ ਤੋਂ। ਕੁਲਵੀਰ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ।
ਹਾਂਜੀ, ਬਿਲਕੁਲ ਬਾਈ।
ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੂੰ,
ਤੇ ਅੱਜ ਨੌ ਤਰੀਕ ਹੈ ਤੇ ਅਗਲੀ ਮੰਡੀ ਤਾਂ ਵਿਸਾਖੀ ਤੋਂ ਬਾਅਦ ਹੀ ਆਊਗੀ।
ਬਿਲਕੁਲ, ਬਾਅਦ ਚ ਆਊ ਹਨਾ।
ਤੇ ਸੁੱਖ ਸ਼ਾਂਤੀ ਨਾਲ ਨਿਬੜ ਜੇ ਕੰਮਕਾਰ ਸਾਰਾ।
ਹੂੰ,
ਤੇ ਕਣਕ ਦੀ ਵਾਢੀ ਸ਼ੁਰੂ ਹੋ ਗਈ। ਅੱਜ ਆਪਾਂ ਜਾ ਕੇ ਆਏ ਆ ਇੱਥੇ ਤਾਂ ਛੇ ਸੱਤ ਕਿੱਲੇ ਵੱਢੀ ਪਈ ਸੀਗੀ।
ਹਾਂ, ਚੱਲੀ ਜਾਂਦਾ ਕੰਮ, ਚੱਲ ਪਿਆ।
ਪਰਮਾਤਮਾ ਦੀ ਕਿਰਪਾ ਨਾਲ ਝਾੜ ਝੂੜ ਵਧੀਆ ਆਵੇ ਤੇ ਕਾਰੋਬਾਰ ਸਾਰੇ ਭਰਾਵਾਂ ਦਾ ਵਧੀਆ ਚੱਲੇ।
ਹਾਂ, ਬਿਲਕੁਲ ਬਾਈ।
ਟਰੈਕਟਰ ਲੈ ਆਏ ਅੱਜ ਆਪਾਂ ਛੱਤੀ ਦੀ ਦੋ, ਆਹ ਤਾਂ ਹੈਗਾ ਸਪੈਸ਼ਲ ਐਡੀਸ਼ਨ, ਉਹ ਹੈ ਪਲੱਸ, ਉਹ ਪਲੱਸ ਹੈ।
ਅੱਛਾ। ਹੂੰ, ਉਹ ਪਲੱਸ ਆ ਗਿਆ ਨਾ। ਹੂੰ,
ਫਰਕ ਇਹਦਾ ਜਿਹੜਾ ਹੁੰਦਾ ਹੈ ਉਹ ਆਪਾਂ ਕਰ ਲਾਂਗੇ ਹੁਣ ਅੱਜ ਸਾਰੇ ਗੱਲਬਾਤ।
ਅੱਛਾ।
ਇਹ ਟਰੈਕਟਰ ਦੇਖ ਲਾ, ਸਾਰਾ ਸਾਰਾ ਓਰੀਜਨਲ ਹੈ।
ਅੱਛਾ।
ਸਤਾਰਾਂ ਸੌ ਤੇ ਕੁਛ ਘੰਟੇ ਚੱਲਿਆ ਟਰੈਕਟਰ ਸਾਰਾ ਹੀ, ਸਤਾਰਾਂ ਸੌ ਤੇ ਕੁਛ ਘੰਟੇ, ਅਠਾਰਾਂ ਸਤਾਰਾਂ ਉੱਤੇ ਚੱਲਿਆ ਹੋਇਆ।
ਅੱਛਾ, ਸਤਾਰਾਂ ਸੌ ਘੰਟਾ ਚੱਲੇ, ਕੁਛ ਘੰਟੇ।
ਠੀਕ ਹੈ।
ਹਾਂ, ਪੰਦਰਾਂ ਸੋਲਾਂ ਘੰਟੇ ਹੈ ਜਾਂ ਸਤਾਰਾਂ।
ਹਾਂ, ਤੇ ਟਾਇਰ ਆ ਜਿਹੜੇ ਇਹ, ਇਹਦੇ ਨਾਲ ਨਾਲ ਅੰਦਰਲੇ ਪਾਸੇ ਆ, ਮਗਰਲੇ ਪਾਸੇ ਆ ਗਿਆ।
ਅੱਛਾ। ਅੱਛਾ।
ਇੱਧਰ ਤੈਨੂੰ ਮੈਂ ਇੱਕ ਚੀਜ਼ ਦਿਖਾਉਣਾ ਹੈਗਾ।
ਅੱਛਾ। ਹੂੰ,
ਇਹਦੇ ਆਹ ਆ ਆਹ ਲਾਇਆ ਸਪੇਸਰ ਕਿਸੇ ਨੇ, ਤੇ ਆਹ ਲੈਕਾਂ ਨਾਲ ਟਾਇਰ ਖਹਿ ਗਏ ਸੀਗੇ, ਤੇ ਟਾਇਰ ਪਏ ਸੀ ਸੱਤਰ ਪੈਸੇ ਨਾਲ ਦੇ, ਨਾਲ ਦੇ।
ਅੱਛਾ। ਅੱਛਾ ਅੱਛਾ, ਨਾਲ ਦੇ ਟਾਇਰ ਪਏ ਸੀ,
ਉਹ ਫਿਰ ਆਪਾਂ ਨਾ ਹੋਇਆ ਤਾਂ ਕੁਝ ਨਹੀਂ ਸੀ ਆਪਾਂ ਨੂੰ ਯਾਰ ਵੀ ਇਹ ਨਾ ਕੰਪਲੀਟ ਜੀ ਆ, ਦੇਖਣ ਨੂੰ ਚੰਗੇ ਲੱਗਦੇ, ਆਪਾਂ ਟਾਇਰ ਬਦਲਤੇ ਇਹਦੇ, ਟਾਇਰ ਨਾਲ ਦੇ ਸੱਤਰ ਪੈਸੇ, ਠੀਕ ਹੈ।
ਦੇਖਣ ਨੂੰ ਨਹੀਂ ਉਹ ਲੱਗਦੇ, ਬਦਲਤੇ। ਅੱਛਾ, ਨਾਲ ਦੇ ਸੱਤਰ ਪੈਸੇ ਪਏ ਸੀ। ਹੂੰ,
ਕੰਪਨੀ ਫਿਟਡ ਆ, ਇਹਦੀ ਕਨੋਪੀ ਹੈਗੀ, ਜਿਹਦਾ ਅੱਜ ਰੇਟ ਮੇਰੇ ਹਿਸਾਬ ਨਾਲ ਸੱਤਰ ਪਝੱਤਰ ਹਜ਼ਾਰ ਰੁਪਇਆ ਕੰਪਨੀ 'ਚ ਉਹਦਾ ਰੇਟ ਹੈਗਾ ਗਾ।
ਅੱਛਾ। ਅੱਛਾ, ਇਸ ਕਨੋਪੀ ਦਾ।
ਇਹ ਕਨੋਪੀ ਦਾ ਓਰੀਜਨਲ ਕਨੋਪੀ ਹੈ ਵੀਰੇ, ਇਹ ਪਿਓਰ ਪਲਾਸਟਿਕ ਹੈ, ਨਾ ਕਿ ਫਾਈਬਰ ਹੈ।
ਹੂੰ,
ਉੱਪਰਲਾ ਜੈਕ ਲੱਗਿਆ ਹੋਇਆ, ਸਪੈਸ਼ਲ ਐਡੀਸ਼ਨ ਦੇ ਵਿੱਚ ਆ ਜੈਕ ਆ ਜਾਂਦਾ ਲੈਫਟ ਨੂੰ।
ਫਾਈਬਰ ਹੈ। ਅੱਛਾ। ਹੂੰ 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 ਹੂੰ
ਅੱਜ ਕੱਲ ਜਿਹੜੇ ਟਰੈਕਟਰਾਂ ਦੇ ਨਹੀਂ ਆਉਂਦੇ ਉਹਨਾਂ ਦੇ ਵਿੱਚ ਇਹ ਲਵਾਉਂਦੇ ਹੈਗੇ, ਠੀਕ ਹੈ।
ਉਹ ਲਵਾਲਦਾ ਹੈ। ਹੂੰ, ਸੁਪਰ ਸਾਪਰ ਸੀਡਰ ਵਗੈਰਾ ਚੱਕਣ ਨੂੰ ਹਨਾ।
ਹਾਂ, ਜੂਜੀ ਗੇਅਰ ਚ ਆ ਗਿਆ, ਥ੍ਰੀ ਸਪੀਡ ਆ ਗਿਆ, ਫੁੱਲ ਟੌਪ ਵਾਲਾ ਮਾਡਲ ਹੈ, ਕੰਪਨੀ ਫਿਟਡ ਟਰਬੋ ਆ ਜਾਂਦਾ ਹੈ, ਠੀਕ ਹੈ।
ਹੂੰ, ਅੱਛਾ। ਅੱਛਾ। ਹੂੰ, ਅੱਛਾ, ਕੰਪਨੀ ਫਿਟ ਟਰਬੋ ਆ ਗਿਆ।
ਹਾਂ, ਹੁੱਕ ਵੀ ਦਿਖਾ ਦੇ ਵੀ ਕਿੰਨੀ ਕੁ ਘਸੀ ਵੀ ਹੈ, ਇਕੱਲੇ ਜ਼ਿਮੀਂਦਾਰੇ ਚ ਚੱਲਿਆ ਹੋਇਆ ਟਰੈਕਟਰ ਹੈ ਕੋਈ ਇਹ।
ਹਾਂ, ਛੇ ਮਹੀਨੇ ਛੇ ਮਹੀਨੇ ਟਰਾਲੀ ਪਈ ਹੈ।
ਅੱਛਾ, ਇੱਕ ਚੀਜ਼ ਆਪਾਂ ਹੋਰ ਵੀ ਦਿਖਾ ਦਿੰਨੇ ਆ, ਗੱਲ ਚੱਲ ਲੰਮੀ ਹੋ ਜਾਂਦੀ ਆ, ਗੱਲ ਇਹ ਬਣਦੀ ਤਾਂ ਹੈ ਨਹੀਂ ਕੀ ਕਰਨੀ।
ਹੂੰ, ਅੱਛਾ। ਹੂੰ ਹੂੰ
ਜੇ ਇਹਦੇ ਚ ਹੁਣ ਤੂੰ ਦੇਖ ਲੈ, ਉਂਗਲ ਦੇ ਵਿੱਚ ਦਿਸੀ ਜਾਂਦਾ ਨਾ, ਜਮਾ ਇੰਜਣ ਦੀ ਗੇਅਰ ਦੀ ਸਰਵਿਸ ਫੁੱਲ ਹੋਈ ਹੈ ਟਰੈਕਟਰ ਦੀ।
ਬਾਈ ਮਾਸ ਦਿਸੀ ਜਾਂਦਾ ਹੈ। ਹੂੰ। ਅੱਛਾ, ਵੀ ਬੰਦਾ ਲੈ ਕੇ ਜਾਂਦਾ, ਉਹਨੂੰ ਰੁਪਈਆ ਲਾਉਣ ਦੀ ਲੋੜ ਨਹੀਂ ਪੈਂਦੀ।
ਬਾਈ ਚੂੰ ਦੀ ਲੋੜ ਨਹੀਂ ਆ, ਜਮਾ ਨਵਾਂ ਹੈ, ਬਿੱਟ ਬ੍ਰੇਕ। ਇੱਕ ਗੱਲ ਹੋਰ ਹੈ, ਬਾਹਰੋਂ ਨਹੀਂ ਪਾਇਆ, ਕੰਪਨੀ ਦਾ ਪਾਇਆ ਹੋਇਆ ਇਹ।
ਅੱਛਾ,
ਆਪਾਂ ਕੰਪਨੀ ਦੇ ਇਸ ਚੀਜ਼ ਦਾ ਸਬੂਤ ਦੇ ਦਿਆਂਗੇ ਵੀ ਆਹ ਕੰਪਨੀ ਚੋਂ ਕੰਪਨੀ ਦਾ ਤੇਲ ਹੈ ਕਿ ਬਾਹਰ ਲੈਗਾ।
ਬਾਹਰਲਾ ਤੇਲ ਹੈ।
ਠੀਕ ਹੈ, ਮਗਰਲੇ ਹਿੱਸੇ ਦਾ ਤੇਲ ਵੀ ਚੇਂਜ ਹੈ, ਇੰਜਣ ਦਾ ਵੀ ਤੇਲ ਚੇਂਜ ਹੈ, ਖੋਟੇ ਪੈਸੇ ਦੀ ਕਮੀ ਨਹੀਂ ਛੱਡੀ, ਫੁੱਲ ਰੁਪਈਏ ਲੱਗਿਆ ਟਰੈਕਟਰ ਤੇ।
ਹੂੰ। ਅੱਛਾ।
ਠੀਕ ਹੈ, ਆਹ ਮਗਰਲੇ ਹਿੱਸੇ ਦੇ ਵਿੱਚ ਤੀਹ ਤੋਂ ਪੈਂਤੀ ਲੀਟਰ ਤੇਲ ਪੈਂਦਾ ਇਹਦੇ, ਮੇਰੇ ਹਿਸਾਬ ਨਾਲ ਕੰਪਨੀ ਦਾ ਹੋਊਗਾ ਢਾਈ ਪੌਣੇ ਤਿੰਨ ਸੌ ਰੁਪਏ ਲੀਟਰ।
ਹੂੰ। ਅੱਛਾ। ਅੱਛਾ।
ਠੀਕ ਹੈ, ਕੋਈ ਉਹ ਨਹੀਂ ਹੈਗਾ ਵੀ ਆਪਾਂ ਐਵੇਂ ਹਵਾਈ ਗੱਲਾਂ ਨਹੀਂ ਕਰਦੇ, ਆਪਣੀ ਆਦਤ ਹੀ ਹੈ ਨਹੀਂ ਵੀ ਵਿਦ ਪ੍ਰੂਫ ਗੱਲ ਹੈ ਵੀਰੇ।
ਹੂੰ ਹੂੰ। ਵਿਦ ਪ੍ਰੂਫ ਹੈ ਇਹ ਚੀਜ਼। ਹੂੰ ਹੂੰ।
ਠੀਕ ਹੈ, ਟਾਇਰ ਮੂਹਰਲੇ ਜਮਾ ਨਵੇਂ ਪਾਤੇ, ਮਗਰਲੇ ਟਾਇਰ ਹੈਗੇ ਨੱਬੇ ਪੈਸੇ ਵਾਂਗੂ।
ਹੂੰ। ਨੱਬੇ ਪੈਸੇ ਟਾਇਰ ਆ ਗਏ ਮਗਰ।
ਸਤਾਰਾਂ ਸੌ ਤੇ ਅਠਾਰਾਂ ਘੰਟੇ ਪੰਦਰਾਂ ਘੰਟੇ ਚੱਲਿਆ, ਮੀਟਰ ਵੀ ਚੈੱਕ ਸ਼ੋਅ ਕਰਵਾ ਦੇ ਭਲਾ, ਓਰੀਜਨਲ ਹੀ ਚੱਲਿਆ, ਇਸ ਚੀਜ਼ ਦੀ ਗਾਰੰਟੀ ਹੋਊਗੀ।
ਮੀਟਰ ਵੀ ਦਿਖਾ ਦਿੰਦੇ ਆ। ਹੂੰ। ਲਓ ਵੀ ਕਰ ਲਓ ਚੈੱਕ।
ਦੂਜੀ ਗੇਅਰ ਦੇ ਵਿੱਚ ਆ ਗਿਆ, ਹਾਈ ਕਪੈਸਿਟੀ ਚੈੱਕ ਹੈ ਇਹਦੇ, ਆ ਵਿੱਚੋਂ ਦਿਖਾ ਦੇ, ਕੋਈ ਵੀ ਖੋਟੇ ਪੈਸੇ ਦੀ ਕਮੀ ਨਹੀਂ ਟਰੈਕਟਰ 'ਚ।
ਹੂੰ ਹੂੰ। ਹੂੰ ਹੂੰ।
ਬੈਟਰੀ ਵੀ ਜਮਾ ਨਾ ਤਾਜ਼ੀ ਆ, ਬੈਟਰੀ ਵੀ ਨਵੀਂ ਆ।
ਬੈਟਰੀ ਜਮਾ ਤਾਜੀ।
ਵੀ ਯਾਰ ਕਮੀ ਕਮੀ ਤਾਂ ਹੈ ਨਹੀਂ।
ਮ-
ਅੱਜ ਜੇ ਕਿਸੇ ਭਰਾ ਨੇ ਲੈ ਕੇ ਜਾਣਾ ਤੇ ਜਾ ਕੇ ਤੇ ਸਿੱਧਾ ਇਹਨੂੰ ਤੁਸੀਂ ਜਿੱਥੇ ਜੋੜ ਲਾ ਸਰਵਿਸ, ਆਪਾਂ ਕਹਿੰਦੇ ਨਾ ਸਰਵਿਸ,
ਹੂੰ। ਕਿਤੇ ਜੋੜ ਲਿਓ ਵੀ ਅਮ- ਆਪਾਂ ਵੀ ਸਰਵਿਸ ਕਰਾ ਲਗੇ ਯਾਰ, ਹੱਥ ਫੇਰੀ ਤਾਂ ਕਰਾਈ ਲੱਗੇ।
ਇਹਨੂੰ ਸਰਵਿਸ ਦੀ ਵੀ ਲੋੜ ਹੈ ਨਹੀਂ।
ਹੈ ਨਹੀਂ ਜਮਾ ਹਨਾ।
ਠੀਕ ਹੈ, ਵੱਡੀ ਗੱਲ ਇਹ ਹੈ, ਕੋਈ ਟਾਇਰਾਂ ਦੀ ਕਮੀ ਨਹੀਂ, ਕੋਈ ਇੰਜਣ ਦੀ ਕਮੀ ਨਹੀਂ, ਕੋਈ ਗੇਅਰ ਦੀ ਕਮੀ ਨਹੀਂ, ਚੈੱਕ ਕਰਾ ਲਾ ਸਾਰਾ।
ਹੂੰ। ਬਿਲਕੁਲ। ਹੂੰ।
ਬਾਕੀ ਮਾਡਲ ਜਿਹੜਾ ਹੈਗਾ ਉਹੀ ਰਹਿਣਾ।
ਮਾਡਲ ਤਾਂ ਉਹੀ ਰਹਿਣਾ।
ਆਪਣੀ ਉਹ ਫਿਤਰਤ ਹੈ ਨਹੀਂ, ਟਰੈਕਟਰ ਸਾਰਾ ਰੰਗਿਆ ਪਿਆ ਯਾਰ ਆਪਾਂ ਕਹਿੰਦੇ ਓਰੀਜਨਲ ਹੈ, ਉਹ ਨਹੀਂ ਗੱਲ ਹੈਗੀ, ਟਰੈਕਟਰ ਓਰੀਜਨਲ ਆ ਸਾਰਾ।
ਹੂੰ। ਓਰੀਜਨਲ ਹੈ।
ਠੀਕ ਹੈ, ਓਰੀਜਨਲ ਤਾਂ ਓਰੀਜਨਲ ਹੀ ਕਹਾਂਗੇ, ਰੰਗ ਹੋਇਆ ਤਾਂ ਦੱਸ ਦਿਆਂਗੇ ਯਾਰ ਇੱਥੇ ਵੱਜਿਆ।
ਅੱਛਾ, ਵੀ ਪੇਂਟ ਹੋਇਆ ਭਾਈ ਇੱਥੇ ਇੰਨਾ ਕੁ ਹੋਇਆ ਹੈ ਹਨਾ।
ਹਾਂ, ਕਿਤੇ ਕੋਈ ਰੰਗ ਪੇਂਟ ਨਹੀਂ ਹੋਇਆ।
ਹੂੰ।
ਹਲਕਾ ਫੁਲਕਾ ਕਈ ਵਾਰੀ ਸੀਸੀ ਜਿਵੇਂ ਭਰਾ ਕੋਈ ਆਰਮ ਤੇ ਮਾਰਤਾ, ਇਹ ਤਾਂ ਕੁਝ ਕਹਿ ਨਹੀਂ ਸਕਦੇ, ਇਹ ਨਾਰਮਲ ਗੱਲ ਹੈ।
ਇਹ ਤਾਂ ਨਾਰਮਲ ਚੀਜ਼ ਨੇ। ਹੂੰ।
ਉਵੇਂ ਟਰੈਕਟਰ ਪੂਰਾ ਸਹੀ ਹੈ, ਚੂੰ ਦੀ ਆਵਾਜ਼ ਨਹੀਂ, ਇਕੱਲੇ ਸਲੈਂਸਰ ਤੋਂ ਬਿਨਾਂ ਆਵਾਜ਼ ਨਹੀਂ ਦਿਖਾਉਂਦਾ ਟਰੈਕਟਰ।
ਅੱਛਾ,
ਇਹ ਆਮ ਘੂੰਘੂ ਦੀ ਆਵਾਜ਼ ਹੁੰਦੀ ਹੈ ਇਹਨਾਂ ਦੀ, ਇਹਦੀ ਉਹ ਵੀ ਹੈ ਨਹੀਂ, ਸਾਇਲੈਂਟ ਆ, ਵਧੀਆ ਟਰੈਕਟਰ ਪੂਰਾ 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 ਚੰਗਾ।
ਸਾਇਲੈਂਟ ਜਮਾ, ਕੱਲੀ ਇੰਜਨ ਦੀ ਆਵਾਜ਼ ਆ ਆਪਦੀ ਜਿਹੜੀ ਜੈਨੂਅਨ ਆਵਾਜ਼ ਹੁੰਦੀ ਹੈ।
ਹਰਿਆਣਾ ਨੰਬਰ ਹੈ, ਐਨਓਸੀ ਇਹਦੀ ਮਿਲ ਜੂਗੀ,
ਹੂੰ। ਅੱਛਾ,
ਕਾਗਜ਼ ਪੱਤਰ A to Z full proper okay ਨੇ।
ਓਕੇ ਨੇ।
ਗਰਾਊਂਡ ਆ ਸਾਰਾ ਮੰਨ ਕੇ ਚੱਲ ਵੀ ਆ ਦੂਜੀ ਗੇਅਰ ਚ ਆ ਗਿਆ, ਆਪਾਂ ਦੁਬਾਰੇ ਰਿਪੀਟ ਕਰਦੇ ਨੇ, ਡਬਲ ਡਿਸਟ੍ਰੀਬਿਊਟਰ ਲੱਗਿਆ ਵੇ,
ਹੂੰ ਹੂੰ
ਥ੍ਰੀ ਸਪੀਡ ਦੇ ਵਿੱਚ ਆ ਗਿਆ, ਹਾਈ ਕਪੈਸਿਟੀ ਜੈਕ ਤੇ ਓਰੀਜਨਲ ਕਨੋਪੀ ਹੈ, ਓਰੀਜਨਲ ਕਨੋਪੀ ਹੈ।
ਹੂੰ। ਰੀਜਨਲ ਕਨੋਪੀ ਹੈ।
ਇਹ ਕਿਹੜੀ ਬਾਹਰੋਂ ਲਵਾਉਣੇ ਆ ਬਾਰਾਂ ਪੰਦਰਾਂ ਵੀਹ ਹਜ਼ਾਰ ਦੀ, ਉਹਦੇ ਨਾਲੋਂ ਇਹਦਾ ਬਹੁਤਾ ਫਰਕ ਹੁੰਦਾ, ਫੁੱਲ ਹੈਵੀ ਆ।
ਹੂੰ।
ਆ ਫਾਈਬਰ ਨਹੀਂ ਹੁੰਦਾ, ਪਲਾਸਟਿਕ ਹੁੰਦਾ, ਇਹ ਪਲਾਸਟਿਕ ਹੁੰਦਾ ਹੈਗਾ,
ਨਹੀਂ, ਇਹ ਚੀਜ਼ ਦਿਖਦੀ ਹੈ ਨਾ ਇਹ ਫਿਰ ਲੱਗੀ ਹਨਾ, ਇਹਨੂੰ ਲੁਕੋ ਨਹੀਂ ਸਕਦੇ ਲੱਗੀ ਨੂੰ ਆਪਾਂ।
ਨਹੀਂ ਲੁਕੋ ਨਹੀਂ ਸਕਦੇ।
ਹੂੰ।
ਤੇ ਦੇ ਦਿਆਂਗੇ ਆਪਾਂ ਜਮਾਂ ਇਹਨੂੰ ਵਾਜਬ ਰੇਟ 'ਚ ਢਿੱਲੋਂ।
ਵੈਸਾਖੀ ਔਫਰ ਹੀ ਮੰਨ ਲਾ ਹੈ।
ਵਿਸਾਖੀ ਆਪਾਂ ਨੂੰ ਵੈਸਾਖੀ ਔਫਰ ਕਿਹੜਾ ਛੇ ਲੱਖ ਉੱਨੀ ਹਜ਼ਾਰ ਰੁਪਏ ਡਿਮਾਂਡ ਕਰੀ ਯਾਰ, ਸਵਾ ਛੇ ਲੱਖ ਦਾ ਵਿਕ ਜਾਂਦਾ ਸਪੈਸ਼ਲ ਐਡੀਸ਼ਨ।
ਅੱਛਾ,
ਤੇ ਕੋਈ ਗੱਲ ਨਹੀਂ, ਭਰਾ ਆਊਗਾ ਮਾਨ ਕਰਕੇ, ਟਰੈਕਟਰ ਛੇ ਲੱਖ ਤੋਂ ਥੱਲੇ ਦੇ ਦਾਂਗੇ।
ਛੇ ਤੋਂ ਥੱਲੇ ਜਾ ਵੜੂਗਾ।
ਦੇ ਦਿਆਂਗੇ ਯਾਰ।
ਠੀਕ ਹੈ, ਮੈਂ ਸਮਝ ਗਿਆ ਵੀ ਕਿੱਥੇ ਜੇ ਮਨ ਹੈ।
ਹਾਂ, ਚੱਲ ਕੋਈ ਗੱਲ ਨਹੀਂ, ਐ ਨਹੀਂ ਆਪਾਂ ਗਿਣ ਕੇ ਨਹੀਂ ਪਾਏ ਹੁੰਦੇ।
ਹਾਂ, ਗਿਣ ਕੇ ਨਹੀਂ ਪਾਏ ਹਨਾ,
ਹਾਂ, ਐ ਨਹੀਂਗਾ ਵੀ ਜਿਹੜੀ ਆਪਾਂ ਕਹਿੰਦਾ ਯਾਰ ਇਹਦੇ 'ਚ ਫਰਕ ਨਹੀਂ ਆਊਗਾ। ਗੱਲ 'ਚ ਗੱਲ ਇੰਜਨ ਗੇਅਰ ਦਾ ਫੁੱਲ ਚੰਗਾ, ਸਰਵਿਸ ਹੋਈ ਵੀ ਯਾਰ, ਸਰਵਿਸ ਵੀ ਨਹੀਂ ਕਰਾਉਣੀ, ਜਾ ਕੇ ਸਿੱਧਾ ਜਾ ਕੇ ਜੋੜ ਲਿਓ, ਕਿਤੇ ਹੀ ਠੋਕ ਲਿਓ, ਕਿਤੇ ਮਰਜ਼ੀ ਲਾ ਲਓ ਯਾਰ।
ਫਰਕ ਨਹੀਂ ਆਊਗਾ। ਵੱਡੀ ਗੱਲ ਤਾਂ ਇਹੀ ਹੁੰਦੀ ਹੈ। ਹੂੰ, ਕਿਤੇ ਹੀ ਠੋਕ ਲਿਓ, ਚਾਹੇ ਕੰਪਿਊਟਰ ਕਰਾਏ ਤੇ ਲਏ ਤੇ ਚਾਹੇ ਮਸ਼ੀਨ ਤੇ,
ਆਪਾਂ ਐਂ ਆਮ ਕਹਿੰਦੇ ਨੇ ਵੀ ਜਾ ਕੇ ਦੋਸਤੋ ਸਰਵਿਸ ਕਰਾ ਲਿਓ, ਇਹਦੀ ਸਰਵਿਸ ਵੀ ਕਰਾਉਣ ਵਾਲੀ ਹੈ ਨਹੀਂ।
ਇਹ ਗੱਲ ਕਹਿ ਕੇ ਵੀ ਦੇਵਾਂਗੇ।
ਹਾਂ, ਇਹ ਅਠਾਰਾਂ ਮਾਡਲ ਹੈ, ਇਹ ਪਲੱਸ ਹੈ, ਉਹ ਐਡੀਸ਼ਨ ਹੈ ਤੇ ਪਲੱਸ ਹੈ।
ਹੂੰ, ਤੇ ਅੱਗੇ ਇੱਕ ਹੋਰ ਖੜਾ, ਇਹ ਅਠਾਰਾਂ ਮਾਡਲ ਆ, ਇਹ ਪਲੱਸ ਹੈ। ਹੂੰ
ਹੁਣ ਗੱਲਬਾਤ ਇਹਦੇ ਸੇਮ ਕੀ ਹੈ?
ਹੂੰ
ਇੱਕ ਤਾਂ ਇਹਦੇ ਕੰਪਨੀ ਵੱਲੋਂ ਨਹੀਂ ਆਉਂਦੀ ਕਨੋਪੀ,
ਅੱਛਾ,
ਉਹਦਾ ਕਲਰ ਮੈਟੈਲਿਕ ਹੁੰਦਾ, ਇਹਦਾ ਪਲੇਨ ਹੈ।
ਠੀਕ ਹੈ।
ਇਹ ਵੀ ਲੋਕਾਂ ਨੇ ਜਦੋਂ ਪਲੱਸ ਦੀ ਚੜ੍ਹਾਈ ਹੁੰਦੀ ਸੀ ਨਾ ਦਸ ਗਿਆਰਾਂ ਦੇ ਵਿੱਚ, ਉਹ ਔਨ ਡਿਮਾਂਡ ਕੰਪਨੀ ਤੋਂ ਲਏ ਹੋਏ ਆ ਬਹੁਤ ਭਰਾਵਾਂ ਨੇ ਟਰੈਕਟਰ।
ਅੱਛਾ, ਹੂੰ, ਇਹ ਵੀ ਆ।
ਕੰਪਨੀ ਫਿਟਡ ਟਰਬੋ ਹੈ, ਯੂਜੀ ਗੇਅਰ ਹੈ, ਥ੍ਰੀ ਸਪੀਡ ਹੈ, ਡਿਸਟ੍ਰੀਬਿਊਟਰ ਲੱਗਿਆ ਹੈ।
ਹੂੰ,
ਇੱਕ ਤਾਂ ਇਹਦੇ ਨਹੀਂ ਆਉਂਦੀ ਕਨੋਪੀ ਓਰੀਜਨਲ ਨਾਲ ਦੀ, ਇੱਕ ਨਹੀਂ ਆਉਂਦਾ ਜੈਕ, ਹੋਰ ਕੋਈ ਟੱਕੇ ਦਾ ਫਰਕ ਨਹੀਂ,
ਅੱਛਾ, ਇੱਕ ਨਹੀਂ ਆਉਂਦੀ ਜੈਕ ਜੈਕ, ਬਸ ਕਨੋਪੀ ਤੇ ਜੈਕ ਦਾ ਫਰਕ ਰਹਿ ਗਿਆ।
ਕਨੋਪੀ ਤੇ ਜੈਕ ਦਾ ਫਰਕ, ਠੀਕ ਹੈ।
ਹੂੰ, ਠੀਕ ਹੈ।
ਤੇ ਰੰਗ ਮੈਟੈਲਿਕ ਆ ਉਹ, ਇਹ ਪਲੇਨ ਹੈ, ਠੀਕ ਹੈ।
ਹੂੰ, ਇਹ ਪਲੇਨ ਆ ਗਿਆ ਹਨਾ। ਹੂੰ
ਉਹੀ ਪਚਵੰਜਾ ਐਚ ਪੀ ਕੈਟਾਗਰੀ ਚ ਇਹ ਹੈ, ਇੰਜਣ ਸੇਮ ਹੈ, ਟਾਇਰ ਇਹਦੇ ਬਾਈ ਚਾਰੇ ਜਮਾਂ ਤਾਜ਼ੇ ਹੈ ਅਪੋਲੋ ਦੇ।
ਹੂੰ, ਤੇ ਟਾਇਰ ਆ ਨੂੰ ਵੱਟ ਕੱਢ ਰੱਖਿਆ ਨਾ। ਹੂੰ, ਆ ਦੇਖਿਓ ਦੋਸਤੋ, ਆ ਦੇ ਆ ਬੰਬਲ ਜੇ ਪਟਨ ਦੇ ਆ।
ਆਹ ਵੇ ਹਜੇ ਇੱਥੇ ਜਿਹੜਾ ਉਹ ਇੱਥੇ ਬੰਬਲ ਜੇ ਪਿਆ, ਆਹ ਦੇਖ ਲੈ ਜਮਾਂ ਹਜੇ ਮਾਰਕਾ ਵੀ ਨਹੀਂ ਲਿਆ ਹੈਗਾ, ਉਹ ਉਵੇਂ ਫਿਰਦੀ ਆ, ਹਾਂ ਕੁਝ ਵੀ ਨਹੀਂ ਹੋਇਆ ਟਰੈਕਟਰ।
ਹੂੰ ਹੂੰ, ਆ ਚੀਜ਼ ਵੀ ਉਵੇਂ ਫਿਰਦੀ ਹੈ ਤਾਂ, ਆ ਦੇਖ ਹਨਾ। ਹੂੰ, ਅਗਲੀ ਵੀ ਨਵੀਂ ਆ ਗਈ।
ਅਗਲੇ ਅਪੋਲੋ ਕੰਪਨੀ ਦੇ ਕ੍ਰਿਸ਼ਕ ਪ੍ਰੀਮੀਅਮ ਦੇ ਚਾਰੇ ਟਾਇਰ ਨਵੇਂ ਐ, ਇੰਜਨ ਗੇਅਰ ਦੀ ਤਸੱਲੀ ਆ, ਸਰਵਿਸ ਇਹਦੀ ਕਰਾਉਣੀ ਪਊ ਜਾ ਕੇ,
ਹੂੰ, ਅੱਛਾ, ਇਹਦੀ ਸਰਵਿਸ ਕਰਾਉਣੀ ਪਊ ਦੋਸਤੋ ਜਾ ਕੇ। ਹੂੰ, ਇਹਦਾ ਹੋਈ ਨਾ ਗੱਲ।
ਠੀਕ ਹੈ। ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਇਹ ਵੀ ਨੰਬਰ ਹਰਿਆਣਾ, ਐਨਓਸੀ ਇਹਦੀ ਵੀ ਮਿਲ, ਐਨਓਸੀ ਇਹਦੀ ਵੀ ਦੇਵਾਂਗੇ ਆਪਾਂ, ਠੀਕ ਹੈ।
ਹੂੰ, ਐਨ ਓ ਸੀ ਇਹਦੀ ਵੀ ਆ ਜੂਗੀ। ਹੂੰ, ਤੇ
ਡੰਡਾ ਫੱਟੀ ਤਾਂ ਪਾਈ ਹੋਈ ਹੈ, ਇਹਦੇ ਨਾਲ ਛਤਰੀ ਦੇ ਦਿਆਂਗੇ, ਉਹਦੇ ਨਾਲ ਸਾਰਾ ਸਮਾਨ ਫੁੱਲ ਹੀ ਆ, ਉਹਦੇ ਤਾਂ ਕੋਈ ਚੀਜ਼ ਦੀ ਘਾਟ ਵੀ ਨਹੀਂ, ਠੀਕ।
ਹਾਂ, ਅਸੈਸਰੀ ਸਾਰੀ ਹੋ ਗਈ। ਹੂੰ, ਅਸੈਸਰੀ ਸਾਰੀ ਹੋ ਗਈ।
ਅਸੈਸਰੀ ਸਾਰੀ ਹੋਊਗੀ, ਬੀਮੇ ਦਾ ਖਰਚਾ ਅਗਲਾ ਲੱਗਣਾ, ਐਨਓਸੀ ਆਪਾਂ ਕਢਾ ਕੇ ਦੇਵਾਂਗੇ, ਠੀਕ ਹੈ।
ਹੂੰ, ਕਢਾ ਕੇ ਦੇ ਦਾਂਗੇ। ਤੇ
ਟਰਾਈ ਮਾਰ ਲਿਓ, ਤਸੱਲੀ ਕਰ ਲਿਓ।
ਹੂੰ,
ਇੰਜਨ ਗੇਅਰ ਦਾ ਫੁੱਲ ਚੰਗਾ ਹੈ, ਮਗਰਲੇ ਹਿੱਸੇ ਦਾ ਧੇਲੇ ਦਾ ਵੀ ਨਵਾਂ ਹੈ,
ਅੱਛਾ, ਮਗਲੇ ਇਹਦਾ ਵੀ ਨਵਾਂ ਆ ਗਿਆ।
ਮਗਰਲੇ ਦਾ ਇਹਦਾ ਵੀ ਨਵਾਂ ਹੈ।
ਹੂੰ, ਇੰਜਨ ਦੀ ਸਰਵਿਸ ਕਰਾ ਲਈ।
ਇੰਜਨ ਦੀ ਸਰਵਿਸ ਤਾਂ ਚੱਲ ਆਪਾਂ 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 ਨੂੰ ਜਦੋਂ ਤਸੱਲੀ ਨਹੀਂ ਕਰਾਈ ਆ, ਹੋ ਅਗਲੇ ਨੇ ਕਰਾਈ ਹੋਵੇ।
ਹਾਂ, ਉਹ ਤਾਂ ਚਲ ਆਪਦੇ ਹੱਥੀ ਹੋਈ ਹੈ ਨਾ।
ਆਹ ਦੇਖ ਕੰਪਨੀ ਫਿਟਡ ਟਰਬੋ ਲੱਗਿਆ ਹੋਇਆ, ਸਾਰਾ ਸਿਸਟਮ ਸੇਮ ਹੀ ਹੈ, ਇੰਟਰਕੂਲਰ ਲੱਗਿਆ ਹੋਇਆ ਟਰੈਕਟਰ ਨੂੰ,
ਹੂੰ ਹੂੰ ਹੂੰ, ਬਾਕੀ ਯਾਰ ਰੰਗ ਪੇਂਟ ਦਾ ਬਹੁਤ ਸੋਹਣਾ ਪਿਆ ਹੈ ਨਾ।
ਰੰਗ ਪੇਂਟ ਦਾ ਪੂਰਾ ਚੰਗਾ ਦੋਸਤੋ, ਕੋਈ ਕਮੀ ਨਹੀਂ ਟਰੈਕਟਰ ਨੂੰ, ਠੀਕ ਹੈ।
ਹੂੰ, ਬਿਲਕੁਲ ਬਾਈ ਹੈ ਨਾ।
ਹੀਰੇ ਵਰਗਾ ਟਰੈਕਟਰ ਹੈ ਤੇ ਇਹ ਵੀ ਆਪਾਂ ਬਾਜ ਫਿਰ ਰੱਬ ਦਾ ਨਾਂ, ਫਿਰ ਰੱਬ ਦਾ ਨਾਂ, ਫਿਰ ਘਰੇ ਰਹਿ ਜਾਓ, ਫਿਰ ਫੋਨ ਵੀ ਨਾ ਕਰਿਓ।
ਹੂੰ ਹੂੰ, ਡਿਮਾਂਡ ਇਹਦੀ ਫਿਰ ਘਰੇ ਹੈ, ਫਿਰ ਘਰੇ ਰਹਿ ਪੋ, ਘਰੇ ਰਹਿ ਪੋ ਫਿਰ ਹਨਾ।
ਜੇ ਕਿਸੇ ਨੇ ਇਹ ਪੁੱਛਣਾ ਨਾ ਅਠਾਰਾਂ ਮਾਡਲ ਬਈ ਕੋਈ ਮਾਣ ਤਾਣ, ਉਹ ਭਰਾ ਫੋਨ ਹੀ ਨਾ ਕਰਿਓ
ਹਾਂ ਹਾਂ ਹਾਂ, ਸਾਢੇ ਪੰਜ ਤੋਂ ਬਾਅਦ ਇੱਕ ਬਸ।
ਬਾਈ। ਆਪਦੇ ਖਰੀਦੀ ਰੇਟ ਨਾਲੋਂ ਵੀ ਥੱਲੇ ਦੱਸੀ ਜਾਂਦਾ, ਯਕੀਨ ਕਰੇ ਜੇ ਕੋਈ ਨਾ ਕਰੇ, ਉਹ ਖੁਸ਼ੀ ਹੈ ਅਗਲੇ ਦੀ, ਠੀਕ ਹੈ।
ਅੱਛਾ, ਕੋਈ ਨਾ ਕਰੇ, ਉਹ ਖੁਸ਼ੀ ਆ ਅਗਲੇ ਦੀ, ਉਹ ਖੁਸ਼ੀ ਆ ਗਈ ਅਗਲੇ ਦੀ ਹਨਾ। ਹੂੰ, ਤੇ ਹੂੰ ਹੂੰ
ਇਹ ਵੈਸਾਖੀ ਔਫਰ ਹੈ, ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਆ। ਇੱਕ ਅੱਧਾ ਕੋਈ ਚੱਜ ਦੀ ਗੱਲ ਆ, ਆਪਾਂ ਵੀ ਕੁਛ ਨਾ- ਹਾਂ, ਉਹਨਾਂ ਨੇ ਇੱਥੇ ਖੜਨ ਜੋਗਰੇ ਕੀਤੇ ਆ।
ਉਹਨਾਂ ਨੇ ਕਮਾਉਣ ਵਾਲੇ ਕੀਤੇ ਐ। ਹੂੰ ਹੂੰ ਬਿਲਕੁਲ।
ਇੱਕ ਭਰਾਵੋ ਤੁਹਾਡੀ ਮਿਹਰਬਾਨੀ ਹੈ ਜਿਹੜਾ ਤੁਸੀਂ ਇੰਨਾ ਮਾਣ ਸਤਿਕਾਰ ਬਖਸ਼ ਦਿੰਦੇ ਹੋ।
ਹੂੰ
ਤੇ ਤੀਜੀ ਗੱਲ, ਮੈਂ ਸੋਸ਼ਲ ਮੀਡੀਆ ਨੂੰ ਕਦੇ ਆਪਾਂ ਦੇਣਾ ਨਹੀਂ ਦੇ ਸਕਦੇ, ਤੇਰੇ ਮੇਰੇ ਵਰਗੇ ਨੂੰ ਭਰਾਵਾ ਕੌਣ ਜਾਂਦੇ, ਤੁਹਾਡੀ ਬਦੌਲਤ ਹੈ ਜਿਹੜਾ ਤੁਸੀਂ ਮੰਡੀਆਂ ਨੂੰ ਇੰਨਾ ਪ੍ਰਮੋਟ ਕਰ, ਠੀਕ ਹੈ।
ਬਿਲਕੁਲ, ਪ੍ਰਮੋਟ ਕਰਤਾ ਹਨਾ। ਹੂੰ
ਵੀ ਕੋਈ ਵੱਡੇ ਮਾਰੇ ਮਾੜਾ ਵੀ ਕਹੀ ਜਾਂਦੇ, ਮੈਂ ਨਹੀਂ ਮਾੜਾ ਕਹਿੰਦਾ ਗਾ। ਹੁਣ ਪਿਛਲੇ ਸ- ਮੰਡੀ ਤੇ ਮਕੇਰੀਆਂ ਵਾਲਿਆਂ ਨੂੰ ਟਰੈਕਟਰ ਦਿੱਤਾ,
ਬਿਲਕੁਲ ਬਾਈ ਹਨਾ। ਹੂੰ
ਬੜੇ ਖੁਸ਼ ਹੋ ਗਏ, ਅਗਲੇ ਦਿਨ ਟਰੈਕਟਰ ਲੈ ਕੇ ਗਏ।
ਹੂੰ
ਉਹ ਬਾਈ ਤਲਵੰਡੀ ਜਾਣਦੇ ਨਹੀਂ ਸੀ, ਜ਼ਿੰਦਗੀ 'ਚ ਨਹੀਂ ਆਏ ਸੀ।
ਅੱਛਾ, ਉਹ ਠੀਕ ਆ, ਉਹ ਆਪਣਾ ਕਿਹੜੇ ਲੈ ਕੇ ਪੰਜਾਹ ਪੰਜਾਹ ਡੀ ਲੈ ਕੇ ਗਏ ਐ।
ਪੰਜਾਹ ਪੰਜਾਹ ਡੀ। ਹਾਂ, ਤੇ ਇਹ ਮੀਡੀਆ ਦੀ ਬਦੌਲਤ ਹੀ ਸਮਝ ਲੈ ਯਾਰ, ਇਹ ਸੋਸ਼ਲ ਮੀਡੀਆ ਦੀ ਪਾਵਰ ਹੈ, ਠੀਕ ਹੈ।
ਹੂੰ ਇਹ ਹਾਂ ਹਾਂ ਬਿਲਕੁਲ ਬਾਈ। ਹੂੰ ਤੇ ਬਾਕੀ ਨੰਬਰ ਆਪਣਾ ਉਹੀ ਆ ਗਿਆ।
ਨੰਬਰ ਆਪਣਾ ਉਹੀ ਹੈ, ਕਾਲ ਕਰ ਲਿਓ। ਉਹਦੇ ਚੋਂ ਕੋਈ ਉਹਦਾ ਵੀ ਆਪਾਂ ਤੁਹਾਨੂੰ ਰੇਟ ਜਾਇਜ਼ ਦਿੱਤਾ, ਮਾਣ ਤਾਂ ਉਹ ਚੋਂ ਵੀ ਕਰ ਦਾਂਗੇ। ਤੇ ਇਹਦਾ ਤਾਂ ਲਾਦੀ ਸਿਰੇ ਕਹਾਣੀ, ਜੇ ਇਸ ਰੇਟ 'ਚ ਕਿਤੋਂ ਮਿਲਦਾ ਹੋਵੇ ਤਾਂ ਆਪਾਂ ਨੂੰ ਦੱਸ ਵੀ ਦਿਓ।
ਇਹ ਤਾਂ ਸਿਰੇ ਲੱਗ ਗਈ ਸੂਈ ਜਮਾ, ਇਧਰੋਂ ਇੱਧਰ ਆ ਗਈ ਹੈ ਨਾ। ਹੂੰ ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ ਤੇ ਧੰਨਵਾਦ।
ਧੰਨਵਾਦ ਬਾਈ ਤੁਹਾਡਾ ਢਿੱਲੋਂ।